ਜਿਹੜਾ ਪਾਣੀ ਆ ਜਿਹੜਾ ਲੈਵਲ ਜਿਹੜਾ ਪਾਈਪ ਆ ਉਹ ਪਾਈਪ ਆਪਾਂ ਨੂੰ ਦਿਖਾਈ ਨਹੀਂ ਦੇ ਰਿਹਾ ਜਿਹੜਾ ਇਹਦੇ ਵਿੱਚ ਗਿਰ ਰਿਹਾ ਪਾਣੀ ਗਿਰ ਰਿਹਾ ਜਦ ਕਿ ਉੱਪਰ ਹੋਣਾ ਚਾਹੀਦਾ ਅੱਛਾ ਸਫਾਈ ਸਫਾਈ ਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ ਉਹਨੇ ਨਹੀਂ ਜੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈ ਜੀ ਕਿਤੇ ਬੰਦੇ ਕਹਿ ਰਹੇ ਨੇ ਕਿ ਟੂ ਗਰਾਊਂਡ ਦੇ ਨਾਲ ਤਾਂ ਮਸ਼ਾ ਫੈਲਦਾ ਹੈ ਗਰਾਊਂਡ ਦੇ ਵਿੱਚ ਤੇ ਜਾਂਦੇ ਨੇ ਤਾਂ ਉੱਥੋਂ ਮਸ਼ਾ ਲੈ ਕੇ ਘਰ ਆਉਂਦੇ ਅੱਛਾ ਕਾ ਵਜੇ ਇੱਕ ਹੋ ਟੋਪਾ ਪਟਾਇਆ ਗਿਆ ਸਿੰਘਾ ਸ਼ੀਦਾ ਦੇ ਸਾਹਮਣੇ ਪਟਾਇਆ ਗਿਆ ਹੀ ਉਹ ਵੀ ਗਲਤ ਗੱਲਾਂ ਬਹੁਤ ਗਲਤ ਗੱਲਾਂ ਸਿੰਘ ਸ਼ੀਦਾ ਹੋਵੇ ਤੇ ਸਾਹਮਣੇ ਗੰਦ ਪਾਉਣਾ हां जबड़ी पेआदी थी श्री दासिंहा दे सामने बिल्कुल गुरुद्वारा साहिब है ते ओदे ऑपोजिट आ गंदपा दता गया केओ जी धमकी दे रहे है किमे ਤੁਹਾਡੇ ਪਰਿਵਾਰ ਨੂੰ ਕੁਛ ਕਰ ਦਾਂਗੇ ਐਵੇਂ ਐਸੀ ਮਸਲੇ ਤੇ ਪਿੱਛੇ ਹਟ ਜੋ ਸਾਡੀ ਸਰਕਾਰ ਆ ਸਾਡੇ ਬੁਰਾ ਹਾਲਾਤ ਨਾਲ ਸਾਡੇ ਪੂਰੀ ਚੜਦੀ ਹੈ ਜੀ ਉਦੋਂ ਸਾਡੇ ਰੂੜੀਆਂ ਤੱਕ ਪਾਣੀ ਪੂਰਾ ਫਿਰਦਾ ਤਿੰਨ ਮਹੀਨੇ ਹੋ ਗਏ ਤੁਸੀਂ ਡੀਸੀ ਦਫਤਰ ਦੇ ਸਾਹਮਣੇ ਬੈਠੇ ਹੋ ਤੁਹਾਡੀ ਕੋਈ ਸੁਣਦਾ ਹੀ ਨਹੀਂਗਾ ਇਹ ਵੀ ਪੱਤਰਾ ਕਰਾਉਣ ਸੀ ਜੀ ਉਹ ਸਾਹਮਣੇ ਪੰਚਾਇਤ ਘਰ ਦਿਖ ਰਿਹਾ ਜੀ ਹਾਂ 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 ਜਿਹਦੇ ਉੱਪਰ ਤਿੰਨ ਵਾਰ ਲੈਂਟਰ ਪੈ ਚੁੱਕਿਆ। ਜਦੋਂ ਹੁਣ ਆਪਾਂ ਇੱਥੇ ਪਹੁੰਚੇ ਹਾਂ ਦੇਖ ਸਕਦੇ ਹਾਂ ਕਿ ਜਿਹਦੇ ਉੱਤੇ ਸਰਕਾਰੀ ਕਾਗਜ਼ਾਂ ਦੇ ਵਿੱਚ ਤਿੰਨ ਵਾਰ ਲੈਂਟਰ ਪੈ ਚੁੱਕਿਆ ਜੀ ਉਹ ਪਰੰਤੂ ਆਪਾਂ ਦੇਖ ਸਕਦੇ ਹਾਂ ਕਿ ਉੱਤੇ ਟੀਨਾ ਵੀ ਨਹੀਂ ਹੈ। ਪੰਚਾਇਤ ਘਰ ਬਣਿਆ ਹੋਇਆ ਹੈ ਤਿੰਨ ਵਾਰ ਕਾਗਜ਼ਾਂ 'ਚ ਲੈਂਟਰ ਪੈ ਚੁੱਕਾ ਪਰ ਇਸ ਲਈ ਉੱਤੇ ਲੈਂਟ ਨਹੀਂ ਪਿਆ ਤੇ ਟੀਨਾ ਵੀ ਨਹੀਂ ਪਈਆਂ। ਕਿੰਨੀ ਵੱਡੀ ਰਾਜਨੀਤੀ ਹੈ। ਇੱਕ ਟੋਬਾਪੂਰਨ ਦੇ ਲਈ ਆ ਨਰੇਗਾ ਵਾਲੀਆਂ ਪੈਣਾ ਦਾ ਵੀ ਵਰਤੋਂ ਕਰ ਲਈ ਗਈ। ਕੋਰੇ ਕਾਗਜ਼ਾਂ ਤੇ ਸਾਈਨ ਕਰਾ ਕੇ ਉੱਤੇ ਲਿਖ ਦਿੱਤਾ ਗਿਆ ਵੀ ਤੋਬਾ ਪੂਰਨ ਵਾਤੇ ਸਾਈਨ ਕਰਵਾਏ ਗਏ ਆ। ਹਾਂਜੀ ਦਰਸ਼ਕੋ ਅੱਜ ਤੁਹਾਨੂੰ ਅਸੀਂ ਪਿੰਡ ਬੀਬੀਪੁਰ ਦਾ ਜਿਹੜਾ ਮਸਲਾ ਹੈ ਇਹ ਦੱਸਣ ਜਾ ਰਹੇ ਹਾਂ ਬੜਾ ਗੰਭੀਰ ਆ। ਔਰ ਇਸ ਇਹ ਮਸਲਾ ਕਾਫੀ ਲੰਮੇ ਸਮੇਂ ਤੋਂ ਲਟਕਦਾ ਆ ਰਿਹਾ ਇਸ ਪਿੰਡ ਵਾਲਿਆਂ ਨੇ ਡੀਸੀ ਦਫ਼ਤਰ ਦੇ ਸਾਹਮਣੇ 3 ਮਹੀਨੇ ਤੋਂ ਧਰਨਾ ਲਾਇਆ ਹੋਇਆ। ਪਰ ਜਿੱਥੇ ਐਮਐਲਏ ਮੰਤਰੀ ਜਾਂ ਇਹੋ ਜਿਹੇ ਚੋਰ ਚੱਕੇ ਰਲ ਜਾਣ ਫਿਰ ਪਿੰਡ ਵਾਲੇ ਵਿਚਾਰੇ ਤਰਲੇ ਕੱਢਦੇ ਆ। ਇਹਨਾਂ ਨੂੰ ਜਾ ਜਾ ਕੇ ਕਹਿੰਦੇ ਆ ਭਾਈ ਸਾਡਾ ਆ ਮਸਲਾ ਹੱਲ ਕਰ ਦਿਓ ਇਹ ਲੋਕ ਸੁਣਦੇ ਨਹੀਂ ਅੱਜ ਤੁਹਾਨੂੰ ਜਿਹੜਾ ਮਸਲਾ ਦਿਖਾਉਣ ਲੱਗੇ ਆ ਬਹੁਤ ਗੰਭੀਰ ਆ ਔਰ ਸਾਰੇ ਵੀਰ ਇਸ ਵੱਲ ਧਿਆਨ ਦਿਓ ਔਰ ਇਹ ਮਸਲਾ ਕਈ ਪਿੰਡਾਂ ਦਾ ਹੋ ਸਕਦਾ ਕੱਲਾ ਬੀਬੀਪੁਰ ਦਾ ਨਹੀਂ ਹੋਰ ਹੀ ਪਿੰਡਾਂ ਵਿੱਚ ਇਹੋ ਜਿਹਾ ਕੁਝ ਹੁੰਦਾ ਹੋਊਗਾ ਆ ਪਿਛਲੇ ਜਿੱਥੇ ਮੇਰੇ ਵੀਰ ਖੜੇ ਆ ਇਹ ਪਿਛਲੇ ਬੰਨੇ ਪਿੰਡ ਦਾ ਟੋਬਾ ਖਸਰਾ ਨੰਬਰ 63 ਜੋ ਪੁਰਾਣਾ ਟੋਬਾ ਇਸ ਟੋਬੇ ਨੂੰ ਖਤਮ ਕਰਕੇ ਆ ਪਿਛਲੇ ਤਿੰਨ ਚਾਰ ਘਾਰ ਆ ਜੀ ਆ ਕੋਠੀ ਸਾਹਮਣੇ ਦੇਖ ਸਕਦੇ ਹੋ ਉਹ ਪਿਛਲੇ ਬੰਨੇ ਮੈਂ ਤੁਹਾਨੂੰ ਜੂਮ ਕਰਕੇ ਦਿਖਾ ਦਿੰਦਾ ਉਹ ਪਿਛਲੇ ਪਾਸੇ ਕੋਠੀ ਬਣੀ ਹੋਈ ਆ ਉਹ ਪਿਛਲੇ ਪਾਸੇ ਮੱਜਾਂ ਦਾ ਢਾਰਾ ਬਣਿਆ ਹੋਇਆ ਵਾ ਇਹ ਲੋਕ ਚਾਹੁੰਦੇ ਆ ਵੀ ਆ ਟੋਬਾ ਖਤਮ ਕਰ ਦਿੱਤਾ ਜਾਵੇ ਇਸ ਪਿੰਡ ਤੋਂ ਬਾਹਰ ਜਾ ਕੇ ਜਿੱਥੇ ਪਾਣੀ ਜਾ ਹੀ ਨਹੀਂ ਸਕਦਾ ਜਿੱਥੇ ਪਿੰਡ ਦਾ ਪਾਣੀ ਲਿਜਾਣਾ ਹੀ ਬੜਾ ਔਖਾ ਵਾ ਉੱਥੇ ਪਾਣੀ ਲਿਜਾਣ ਲਈ ਪਿੰਡ ਵਾਲਿਆਂ ਨੂੰ 2.5 ਕਰੋੜ ਰੁਪਇਆ ਖਰਚਣਾ ਪੈਣਾ ਵਾ ਤੇ ਉਹ ਪਰਬਾ ਉੱਥੇ ਬਣਾ ਦਿੱਤਾ ਗਿਆ ਜਿਹੜਾ ਟੋਬਾ ਪਿੰਡ ਵਾਲਿਆਂ ਤੋਂ ਬੰਦ ਕਰ ਦਿੱਤਾ ਗਿਆ ਉਹਨੂੰ ਖਤਮ ਕਰਨ ਦੀ ਕਾਇਤਾਰ ਕੀਤੀ ਜਾ ਰਹੀ ਹੈ ਔਰ ਗੰਦ ਪਾਇਆ ਜਾ ਰਿਹਾ ਔਰ ਸਾਰਾ ਮਸਲਾ ਕੀ ਹੈ ਵੀਰ ਤੋਂ ਆਪਾਂ ਪੁੱਛਣ ਦਾ ਯਤਨ ਕਰਦੇ ਹਾਂ ਜੀ ਵਿੱਚ ਕੀ ਨਾ ਆਏ ਤੁਹਾਡਾ ਜੀ ਖੱਤ ਜੀ ਆਪ ਜੀ ਦਾ ਨਾਮ ਕੀ ਹੈ ਮਸਲਾ ਕੀ ਹੈ ਸਾਰਾ ਪਿੰਡ ਦਾ ਮੜਾ ਖੁੱਲ ਕੇ ਦੱਸਿਓ ਮਸਲਾ ਕਿਥੋਂ ਸਟਾਰਟ ਹੋਇਆ ਜੀ ਇਹ ਪਾਣੀ ਜਿਹੜਾ ਪਿੰਡ ਦਾ ਹੈ ਸੜਕਾਂ ਦੇ ਉੱਤੇ ਆਉਣਾ ਸ਼ੁਰੂ ਹੋ ਗਿਆ ਸੀ ਹਾਂ ਸਰਕਾਰ ਦੇ ਤਾਂ ਆਇਆ ਕਿ ਜਿਹੜਾ ਟੋਬਾ ਜਿਹੜਾ ਆਪਾਂ ਪਿੱਛੇ ਦੇਖ ਰਹੇ ਹਾਂ ਜੀ ਇਹ ਪਿਛਲੀ ਪੰਚਾਇਤ ਵੱਲੋਂ ਪੂਰ ਦਿੱਤਾ ਗਿਆ ਸੀ ਤੇ ਪੂਰ ਪੂਰ ਦਿੱਤਾ ਗਿਆ ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਸੀ ਪਿੰਡ ਨੂੰ ਪੂਰ ਦਿੰਦੇ ਪਰੰਤੂ ਜੇਕਰ ਕੋਈ ਸਹੀ ਤਰੀਕੇ ਨਾਲ ਪੂਰ ਦੇ ਜਾਂ ਸਹੀ ਜਗ੍ਹਾ ਲੈ ਕੇ ਜਿੱਥੇ ਹੁਣ ਨਵਾਂ ਟੋਬਾ ਬਣਾਉਂਦੇ ਤਾਂ ਮੈਨੂੰ ਲੱਗਦਾ ਇੱਕ ਜਿਹੜਾ ਪਿੰਡ ਦਾ ਜਿਹੜਾ ਪਾਣੀ ਆ ਜਿਹੜਾ ਹੁਣ ਸੜਕਾਂ ਤੇ ਫਿਰ ਰਿਹਾ ਸੀ ਜਾਂ ਘਰਾਂ ਦੇ ਵਿੱਚ ਆਉਂਦਾ ਉਹ ਨਾ ਆਉਂਦਾ ਪਰੰਤੂ ਇਹਨਾਂ ਨੇ ਕੀ ਕਰਿਆ ਕਿ ਜਿਹੜਾ ਹੁਣ ਟੋਬਾ ਬਣਾਇਆ ਨਵਾਂ ਉਹ ਇਕਲੌਤਾ ਇਕਲੌਤਾ ਜਿਹੜਾ ਆਪਣੇ ਪਿੰਡ ਦੇ ਸਕੂਲ ਦਾ ਗਰਾਊਂਡ ਸੀ ਜੀ ਤਾਂ ਉੱਥੇ ਉਹਨਾਂ ਨੇ ਪੱਟ ਦਿੱਤਾ ਉੱਥੋਂ 2200 ਦਰਖਤ ਵੀ ਪੱਟੇ ਕੋਈ ਰਿਕਾਰਡ ਨਹੀਂ ਮਿੱਟੀ ਵੀ ਕੀ ਕੋਈ ਜਿਹੜਾ ਨਵਾਂ ਟੋਬਾ ਬਣਾਇਆ 2200 ਦਰਖਤ ਕੱਟੇ ਕੱਟੇ ਜੀ ਉਹਦੇ ਵਿੱਚ ਜਦੋਂ ਕਿ ਸਰਕਾਰ ਕਹਿੰਦੀ ਹੈ ਵੇ ਦਰਖਤ ਲਾਓ ਹਾਂਜੀ ਇਹ ਦਰਖਤ ਪੱਟ ਕੇ ਤੇ ਉੱਥੇ ਨਵਾਂ ਟੋਬਾ ਬਣਾ ਦਿੱਤਾ ਤੇ ਆਹ ਟੋਬੇ ਨੂੰ ਕੀ ਪ੍ਰੋਬਲਮ ਸੀ ਇਹ ਟੋਬੇ ਨੂੰ ਪ੍ਰੋਬਲਮ ਸੀ ਜੀ ਇਹ ਕਿ ਇਹਨਾਂ ਦੇ ਘਰ ਦੇ ਲਾਗ ਗਏ ਅਛਾ ਹਾਂ ਜਿਕੇ ਪ੍ਰੋਪਰ ਤਰੀਕੇ ਨਾਲ ਕਿਉਂਕਿ ਕੋਈ ਅੱਗੇ ਨੂੰ ਵੀ ਨਾ ਖਲਾਉ ਸਕੇ ਸ਼ਾਇਦ ਇਹ ਹੋ ਸਕਦਾ ਕਿ ਉਹਨਾਂ ਦੇ ਕਿ ਸਾਡੇ ਦੇ ਨਾਂ ਗੱਲ ਆਵੇ ਕਿਉਂਕਿ ਪ੍ਰੀਜ਼ੈਂਟਲੀ ਹੁਣ ਆਪਣੇ ਨਿਸ਼ਾਨਦੇਹੀ ਦਾ ਆਪਾਂ ਨੇ ਲਿਖਿਆ ਹੋਇਆ ਸੀ ਤਕਰੀਬਨ 3 ਮਹੀਨੇ ਤੋਂ ਸਤੰਬਰ ਤੋਂ 11 ਸਤੰਬਰ ਤੋਂ ਅਰੰਧਨ ਧਰਨਾ ਚੱਲ ਰਿਹਾ ਹੈ ਡੀਸੀ ਦਫ਼ਤਰ ਦੇਗੇ ਹੂੰ ਡੀਸੀ ਮੈਮ ਚੇਂਜ ਹੋ ਚੁੱਕੇ ਸੀ ਨਵੇਂ ਡੀਸੀ ਨੈਮ ਵੀ ਆਏ ਉਹਨਾਂ ਤੋਂ ਉਹਨਾਂ ਨੂੰ ਵੀ ਸਾਨੂੰ ਲਾਰੇ ਹੀ ਮਿਲੇ ਨੇ ਕਦੇ 3 ਮੈਂਬਰੀ ਕਮੇਟੀ ਬਣਾ ਦਿੰਦੇ ਨੇ ਕਦੇ 2 ਮੈਂਬਰੀ ਕਮੇਟੀ ਬਣਾ ਦਿੰਦੇ ਨੇ ਉਹਦੀ ਰਿਪੋਰਟ ਕੋਈ ਨਹੀਂ ਆਉਂਦੀ ਹੈਗੀ ਸਾਡੇ ਕੋਲ ਤੇ ਨਾ ਹੀ ਕੋਈ ਇਸ ਮਸਲੇ ਦਾ ਹੱਲ ਹੁੰਦਾ ਅਸੀਂ ਕਿਹਾ ਕਿ ਜੇਕਰ ਤੁਸੀਂ ਇਸ ਨੂੰ ਨਹੀਂ ਪਟਾ ਸਕਦੇ ਤਾਂ ਇੱਕ ਨਵੀਂ ਜਗ੍ਹਾ ਲੈ ਕੇ ਸਾਨੂੰ ਪਿੰਡ ਵਾਲਿਆਂ ਨੂੰ ਕਿਹਾ ਜਿਨ੍ਹਾਂ ਨੇ ਦੱਬਿਆ ਹੋਇਆ ਹੈ ਤੁਸੀਂ ਇੱਥੋਂ ਤੱਕ ਵੀ ਐਗਰੀ ਹੋਗੇ ਇੱਥੋਂ ਤੱਕ ਵੀ ਐਗਰੀ ਹੋਗੇ ਵੀ ਤੁਸੀਂ ਫੇਰ ਹੀ ਮਸਲਾ ਹੱਲ ਨਹੀਂ ਕਰਦੇ ਕਿ ਐਡਾ ਕੋ ਵੱਡਾ ਮਸਲਾ ਬੜਾ ਸੋਖਾ ਜਾਂ ਮਸਲਾ ਇਹ ਤਾਂ ਬੜਾ ਛੋਟਾ ਜਾਂ ਮਸਲਾ ਜਿਹੜਾ ਕੀਤਾ ਜਾ ਸਕਦਾ ਤੁਹਾਨੂੰ ਧਰਨਾ ਲਾਉਣ ਦੀ ਵੀ ਲੋੜ ਨਹੀਂ ਪੈਣੀ ਪਰ ਕਿਉਂ ਨਹੀਂ ਕੀਤਾ ਜਾ ਰਿਹਾ ਕੋਈ ਰਾਜਨੀਤੀ ਰਾਜਨੀਤੀ ਦੇਖੋ ਇਹਦੇ ਵਿੱਚ ਇੱਕ ਨਾਰਮਲ ਜਿਹਾ ਆਪਾਂ ਗੱਲ ਕਰਦੇ ਆ ਕਿਉਂਕਿ ਪੰਚਾਇਤ ਹੈ ਜੀ ਇਹ ਪੰਚਾਇਤੀ ਜ਼ਮੀਨ ਹੈ ਕਸਰਾ ਨੰਬਰ 63 ਹੈ ਜੀ 66 ਆ ਜਿੱਦੀ 66 ਹੈ ਇਸ ਦੀ ਕੋਈ ਵੀ ਮੰਤੀ ਕਰਵਾ ਸਕਦਾ ਹਾਂ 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 ਬਿਲਕੁਲ ਇਸ ਤੇ ਕੋਈ ਵੀ ਕਾਰਵਾਈ ਹੋਈ ਹੈ ਨਜਾਇਜ਼ ਤਰੀਕੇ ਨਾਲ ਇਹ ਜਿਹੜਾ ਇੱਕ ਮਤਾ ਪਿਆ ਉਹ ਵੀ ਝੂਠਾ ਮਤਾ ਪਿਆ ਹੋਇਆ ਕਿਸੇ ਤੋਂ ਕੋਈ ਪ੍ਰਵਾਨਗੀ ਨਹੀਂ ਲਈ ਹੋਈ ਅਸੀਂ ਇੱਥੋਂ ਤੱਕ ਵੀ ਕਹਿਤਾ ਡੀਸੀ ਮੈਡਮ ਨੂੰ ਕਿ ਕੋਈ ਸਾਨੂੰ ਕਾਗਜ਼ ਪੱਤਰ ਦਿਖਾ ਦਿਓ ਕਿ ਇਹ ਇੱਕ ਨੰਬਰ 'ਚ ਬੰਦ ਹੋਇਆ ਆ ਉਹ ਵੀ ਉਹਨਾਂ ਨੂੰ ਪਤਾ ਹੈ ਕਿ ਇਹ ਦੋ ਨੰਬਰ 'ਚ ਬੰਦ ਹੋਇਆ ਹੋਇਆ ਇਹ ਇਸ ਕਰਕੇ ਨਹੀਂ ਹੈ ਨਾ ਤੇ ਕੋਈ ਕਾਰਵਾਈ ਹੋ ਰਹੀ ਕਿਉਂਕਿ ਜਿਹੜੇ ਆਪਣੇ ਹੁੰਦੇ ਹਮ MLA ਸਾਹਿਬ ਨੇ ਉਹਨਾਂ ਦੇ ਨਜ਼ਦੀਕੀ ਨੇ ਜੀ ਜਿਨ੍ਹਾਂ ਨੇ ਤੋਬਾ ਦੱਸਿਆ ਹੋਇਆ ਤਾਂ ਪ੍ਰਸ਼ਾਸਨ ਦੇ ਉੱਤੇ ਜਿਹੜਾ ਫਤੇਗੜ ਸਾਹਿਬ ਦਾ ਪ੍ਰਸ਼ਾਸਨ ਹੈ ਲਗਾਤਾਰ 1 ਸਾਲ ਸਾਨੂੰ ਇਸ ਸੰਘਰਸ਼ ਨੂੰ ਹੋ ਗਿਆ ਕਰਦੇ ਆ ਉਹਨੂੰ ਤਾਂ ਉਹਨਾਂ ਦਾ ਪ੍ਰੈਸ਼ਰ ਆ ਜਿਹੜਾ ਪ੍ਰਸ਼ਾਸਨ ਉੱਤੇ ਵੀ ਇਹ ਟੋਬੇ ਦੀ ਕਿੰਨੀ ਜਗਾ ਤਿੰਨ ਕਨਾਲ 12 ਮਰਲੇ ਦਾ ਟੋਬਾ ਹੈ ਤਿੰਨ ਕਨਾਲ 12 ਮਰਲੇ ਵਿੱਚ ਅੱਧੇ ਕਿਲੋ ਤੋਂ ਘਟਿਆ ਹਾਂਜੀ ਤੇ ਇਹ ਜਗਾ ਫਰੀ ਦੱਬੀ ਜਾਣੀ ਹੈ ਜਿਹੜੇ ਆ ਲੱਗ ਲੱਗੇ ਘਰ ਆ ਹਾਂਜੀ ਦੇਖ ਲਓ ਜੀ ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਇੱਥੇ ਨੂੰ ਇੱਕ 40 ਫੁੱਟ ਦਾ ਰਸਤਾ ਨਾਲ ਲੰਘਦਾ ਜੀ ਆਪਣੇ ਹਾਂਜੀ ਹਾਂਜੀ ਉੱਪਰ ਤੋਂ ਹਾਂਜੀ ਬੱਜੀ ਅਸੀਂ ਤਾਂ ਇਹੀ ਤਾਂ ਕਹਿਤਾ ਕਿ ਜੇ ਤੁਹਾਡੇ ਘਰ ਆ ਰਹੇ ਨੇ ਪਿਛੇ ਮਿੰਤੀ ਦੇ ਵਿੱਚ ਤਾਂ ਮਿੰਤੀ ਕਰਾਉਣੀ ਬੰਦ ਕਰ ਦਿਓ ਜਿੰਨਾ ਕਿ ਬਚਿਆ ਵਾ ਰਸਤਾ ਵਿੱਚ ਰਹਿ ਲੋ ਰਸਤੇ ਦਾ ਕੋਈ ਕੰਮ ਨਹੀਂ ਹੈਗਾ ਅੱਗੇ ਵੀ ਦੱਬੇ ਹੋਇਆ ਹੋਇਆ ਹੂੰ ਕਿ ਤੁਸੀਂ ਸਾਡਾ ਟੋਬਾ ਜਿਹੜਾ 3 ਗੱਲ 12 ਮਾਰਲੇ ਪੂਰਾ ਕਰਕੇ ਦੇ ਦਿਓ ਤਾਂ ਜੋ ਜਿਹੜਾ ਪਿੰਡ ਦੇ ਪਾਣੀ ਦਾ ਜਿਹੜਾ ਹੈਗਾ ਆਪਣਾ ਨਿਕਾਸ ਹੈ ਜਿਹੜਾ ਪ੍ਰੋਪਰ ਤਰੀਕੇ ਨਾਲ ਹੋ ਸਕੇ ਹਾਂ ਪਰ ਇਹ ਇਹ ਕੀ ਕਹਿ ਰਿਹਾ ਕਿਉਂ ਨਹੀਂ ਦੇ ਰਹੇ ਇਹਨਾਂ ਨੂੰ ਕੀ ਪ੍ਰੋਬਲਮ ਆ ਪ੍ਰੋਬਲਮ ਇਹ ਹੈ ਕਿ ਇੱਕ ਤਾਂ ਜਗ੍ਹਾ ਨਹੀਂ ਹੈਗੀ ਹੋਰ ਦਿੱਤੇ ਇਹਨਾਂ ਕੋਲ ਪਾਣੀ ਲਿਜਾਣ ਦੀ ਹੂੰ ਹੁਣ ਜਿੱਥੇ ਲਿਜਾ ਕੇ ਲੈ ਕੇ ਗਏ ਹੋਣੇ ਉਹ ਗੈਰ ਕਹਿ ਸਕਦੇ ਕਿ ਕਾਨੂੰਨੀ ਜਿਹੜਾ ਕੰਮ ਕੀਤਾ ਹੋਇਆ ਸਾਰਾ ਉੱਥੇ ਆਪਾਂ ਉਹ ਵੀ ਜਾ ਕੇ ਦੇਖਦੇ ਆ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮੈਂ ਜਿਹੜੇ ਵੀਰ ਦਰਸ਼ਕ ਸਾਡੇ ਵੇਖ ਰਹੇ ਆ ਇਸੇ ਵੀਡੀਓ ਦੇ ਵਿੱਚ ਜਿਹੜਾ ਨਵਾਂ ਟੋਬਾ ਜਿਹੜਾ ਜਿੱਥੇ 2-250 ਦਰਖਤ ਪੱਟ ਕੇ এনਵਾਇਰਨਮੈਂਟ ਦਾ ਕਹਾਨ ਕੀਤਾ ਗਿਆ ਉਹ ਜਗ੍ਹਾ ਵੀ ਤੁਹਾਨੂੰ ਵਿਖਾਵਾਂਗੇ ਔਰ ਜਿੱਥੇ ਪਿੰਡ ਦਾ ਪਾਣੀ ਜਾ ਹੀ ਨਹੀਂ ਸਕਦਾ ਉੱਥੇ ਪਾਣੀ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਐਮ ਐਲ ਏ ਰਲਿਆ ਹੋਇਆ ਹੈ ਰਲਿਆ ਹੋਇਆ ਇਹਨਾਂ ਦੇ ਨਾਲ ਆ ਤਿੰਨ ਚਾਰ ਘਰ ਜਿਹੜੇ ਇਹ ਸਾਰੇ ਪਿੰਡ ਨੂੰ ਜਿਹੜਾ ਹੈਗਾ ਵਾ ਵੀ ਇਹਨਾਂ ਨੇ ਦੁਖੀ ਕੀਤਾ ਹੋਇਆ ਕਿਉਂਕਿ ਜਿੱਥੇ ਸਰਕਾਰੀ ਦਰਵਾਜ਼ੇ ਚੱਲਦੀ ਹੋਵੇ ਸਾਰਾ ਪਿੰਡ ਪਿੰਡ ਦੇ ਬਾਹਰ ਸੜਕ ਤੇ 메ਨ ਸੜਕ ਤੇ ਅੱਜ ਇਹਨਾਂ ਨੇ ਧਰਨਾ ਲਾਣਾ ਹੈ ਅਸੀਂ ਤੁਹਾਨੂੰ ਉੱਥੋਂ ਦੀ ਵੀਡੀਓ ਵੀ ਤਸਵੀਰਾਂ ਵੀ ਦਿਖਾ ਦੇਵਾਂਗੇ ਪਰ ਵੇਖੋ ਪਿੰਡਾਂ ਦੇ ਨੌਜਵਾਨਾਂ ਦੀਆਂ ਵੀਰਾਂ ਦੀ એનર્ਜੀ ਕਿੰਨੀ ਵੇਸਟ ਹੋ ਰਹੀ ਹੈ ਇਹ ਨੌਜਵਾਨ ਪੰਜਾਬ ਦਾ ਭੁਖ ਨੇ ਸਾਡੇ ਪੰਜਾਬ ਦਾ ਆਨ ਵਾਲਾ ਫਿਊਚਰ ਨੇ ਇਸੇ ਕਰਕੇ ਸਾਡੇ ਨੌਜਵਾਨ ਇਹ ਪਿੰਡ ਛੱਡ ਕੇ ਆਪਣੀਆਂ ਪੰਜਾਬ ਨੂੰ ਛੱਡ ਕੇ ਬਾਹਰ ਜਾਣਾ ਚਾਹੁੰਦੇ ਆ ਕਿਉਂਕਿ ਐਮਐਲਏ ਮੰਤਰੀ ਭ੍ਰਿਸ਼ਟ ਨੇ ਉਹ ਸਾਡੀ ਗੱਲ ਹੀ ਨਹੀਂ ਸੁਣਦੇ ਬਿਲਕੁਲ ਸੋਖਾ ਜਾ ਕੰਮ ਹੈ ਔਰ ਬਹੁਤ ਜ਼ਰੂਰੀ ਸੀਗਾ ਵੀ ਆਹ ਮਸਲਾ ਹੱਲ ਕਰ ਦਿੱਤਾ ਜਾਂਦਾ ਪਿੰਡ ਦਾ ਮਸਲਾ ਹੈ ਅਸੀਂ ਕਿਤੇ ਵੀਡੀਓ ਵਿੱਚ ਜਾਂ ਕਿਸੇ ਸੋਸ਼ਲ ਮੀਡੀਆ ਤੇ ਇਹ ਗੱਲ ਨਾ ਪਾਉਂਦੇ ਪਰ ਆਖਰਕਾਰ 3 ਮਹੀਨੇ ਤੋਂ ਡੀਸੀ ਦਫਤਰ ਦੇ ਸਾਹਮਣੇ ਬੈਠਣ ਤੋਂ ਬਾਅਦ ਵੀ ਮਸਲਾ ਹੱਲ ਨਾ ਹੋਇਆ ਤੇ ਅੱਜ ਨੋਜਵਾਨਾਂ ਨੂੰ ਇੱਕ ਕਦਮ ਚੱਕਣਾ ਪੈ ਰਿਹਾ ਹਾਂਜੀ ਵੀਰ ਜੀ ਅਗਲੀ ਗੱਲ ਸਾਡੀ ਤਾਂ ਇਹ ਹੈ ਜੀ ਕਿ ਹੁਣ ਥੇਰਾ ਕੇ ਇਹ ਟੋਪਾ ਜੀ ਹਾਂ ਹਾਂ ਇਹਨੂੰ ਦੁਬਾਰਾ ਮੁਰਦਫਲ ਕੀਤਾ ਜਾਵੇ ਤੇ ਜਿਹੜਾ ਬੱਚਿਆਂ ਵਾਲੀ ਗਰਾਊਂਡ ਹੈ ਹੁਣ ਇੰਥੇ ਹਾਲ ਗਰਾਊਂਡ ਕੋਈ ਵੀ ਨਹੀਂ ਹੈ ਬੱਚਿਆਂ ਦੇ ਖੇਡਣ ਦੇ ਲਈ ਜਿਹੜਾ ਗਰਾਊਂਡ ਸੀ ਉਹ ਟੋਪਾ ਬਣਾ ਦਿੱਤਾ ਗਿਆ ਹਾਂ ਇਹ ਕਹਿੰਦੇ ਕਿ ਖੇਡਣ ਦੀ ਤਾਂ ਕੋਈ ਰੋੜੀ ਨਹੀਂ ਬੱਚਿਆਂ ਨੂੰ ਹੂੰ ਇਹ ਇੱਥੋਂ ਦਾ ਗੱਲਾਂ ਆ ਰਹੀਆਂ ਨੇ ਇਹਨਾਂ ਦੇ ਪਿਛਲੇ ਬੰਦੇ ਕਹਿ ਰਹੇ ਨੇ ਕਿ ਉਹ ਗਰਾਊਂਡ ਦੇ ਨਾਲ ਤਾਂ ਨਸ਼ਾ ਫੈਲਦਾ ਹੈ। ਗਰਾਊਂਡ 'ਚ ਬੱਚੇ ਜਾਂਦੇ ਨੇ ਤਾਂ ਉੱਥੋਂ ਨਸ਼ਾ ਲੈ ਕੇ ਘਰ ਆਉਂਦੇ ਨੇ। ਅੱਛਾ। ਹਾਂਜੀ। ਤੋਂ ਕਹਿੰਦੇ ਜਦੋਂ ਕਿ ਗਰਾਊਂਡ 'ਚ ਜਾਣਗੇ ਬੱਚੇ ਤੰਦਰੁਸਤ ਹੋਣਗੇ, ਕਸਰਤ ਕਰਨਗੇ, ਠੀਕ ਹੋਣਗੇ। ਪਰ ਇਹਨਾਂ ਦੀ ਸੋਚ ਹੀ ਉਲਟੀ ਹੈ। ਜਦੋਂ ਸੋਚ ਹੀ ਉਲਟੀ ਹੋ ਜੇ ਫਿਰ ਉਹਨਾਂ ਬੰਦਿਆਂ ਦਾ ਰੱਬ ਰੱਖਾ ਹੀ ਹੁੰਦਾ ਹੈ। ਤੇ ਮੇਰਾ ਭਰਾ ਤੁਸੀਂ ਤੇ ਕੁਝ ਕਹਿਣਾ ਚਾਹੁੰਦੇ ਹੋ ਮਾਈਕ ਲੈ ਲਓ। ਇਹਦੇ ਹੱਥ 'ਚ ਫੜ ਲਓ ਵੀਰੇ ਪਾਵੇਂ। ਹਾਂਜੀ। ਆਪਣਾ ਨਾਮ ਦੱਸ ਦਿਓ ਵੀਰੇ। ਜੀ ਰਣਾ ਕੁਪੀ ਸਿੰਘ ਹੈ ਜੀ। ਹਾਂਜੀ। ਤੋਂ さん ਨੂੰ ਇੱਕ ਸਾਲ ਹੋ ਗਿਆ ਇਸ ਮਸਲੇ ਦੇ ਵਿੱਚ ਭੱਜ ਜਾਣੇ ਤੇ ਇਸ ਵਸਤੇ ਤੁਹਾਡੇ ਪਿੰਡ ਚ ਕਿੰਨੇ ਘਰ ਆ ਕਿੰਨੀ ਵੋਟ ਆ ਸਾਡੇ ਪਿੰਡ ਚ ਤਕਰੀਬਨ 600 600 ਤੋਂ ਵੱਧ ਵੋਟ ਆ ਜੀ ਤੇ ਜਿਹੜੇ 4-5 ਘਰ ਉਹ ਤੁਹਾਡੇ ਵਿਰੋਧ ਨੇ ਬਾਕੀ ਸਾਰੇ ਆਪਣਾ ਪਿੰਡ ਇਕੱਠਾ ਇਸ ਮਸਲੇ ਦੇ ਹੱਥਾਂ ਦੇ ਸਾਰੇ ਜੀ ਹਾਂਜੀ ਆ ਸਾਰਾ ਪਿੰਡ ਆਪਣਾ ਇਕੱਠਾ ਹੋਇਆ ਵੇਖ ਕੇ ਆਇਆ ਬਾਹਰ ਹਾਂਜੀ ਜੀ ਕਰਨਾ ਲਾਉਣਾ ਤੇ ਸਥਿਤੀ ਸਾਡੀ ਇਹੀ ਬਣ ਚੁੱਕੀ ਹੁਣ ਵੀ ਸਾਨੂੰ ਮਜਬੂਰਨ ਲਾਉਣਾ ਪੈਣਾ ਅਸੀਂ ਇੱਕ ਸਾਲ ਤੋਂ ਆਪਣੇ ਬੱਚੇ ਆਪਣਾ ਪਰਿਵਾਰ ਛੱਡੀ ਬੈਠੇ ਆ ਜੀ ਤਿੰਨ ਮਹੀਨੇ ਹੋ ਗਏ ਅਸੀਂ ਉੱਤੇ BC ਦਫਤਰੋਂ ਬੈਠੇ ਆ ਤਾਂ ਨੂੰ ਇਹ ਕਾ ਕਾ ਜਰੂਰਤਾਂ ਨਹੀਂ ਲਾਉਂਦੇ ਤੁਹਾਡੇ ਤੇ ਵੀ ਕੋਈ ਕਾਨੂੰਨੀ ਕਾਰਵਾਈ ਜਾਂ ਤੁਹਾਨੂੰ ਹੀ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਤੁਹਾਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸਾਨੂੰ ਧਮਕੀਆਂ ਵੀ ਮਿਲਦੀਆਂ ਜੀ ਵਿੱਚ ਆ ਕੇ ਕਦੇ ਵੀ ਐਦਾਂ ਕਰਦਾਂਗੇ ਜਿਵੇਂ ਕੁਝ ਵਿਗੜ ਜਾਏਗਾ ਤੁਹਾਡਾ ਪਰਿਵਾਰ ਬਾਰੇ ਵੀ ਧਮਕੀਆਂ ਆਉਂਦੀਆਂ ਬਟ ਚਲੋ ਸਾਨੂੰ ਐਦਾਂ ਵੀ ਚਲੋ ਪੁਰਾਣੇ ਜੋ ਬਜ਼ੁਰਗ ਸੀ ਉਹ ਹੋ ਗਿਆ ਸੀ ਉਹ ਅਲੱਗ ਚੀਜ਼ ਸੀ ਬਟ ਹੁਣ ਹੁਣ ਦੇ ਅੱਗੇ ਲਈ ਜੋ ਇਹ ਬੱਚਿਆਂ ਕੋਲ ਕੁਝ ਹੋਵੇਗਾ ਘਟਣ ਲਈ ਤਾਂ ਇਹੋ ਕਿਤੇ ਨਸ਼ਿਆਂ ਤੋਂ ਫੁਰੇਜ਼ ਕਰ ਸਕਦੇ ਨੇ ਨਹੀਂ ਤਾਂ ਫਿਰ ਜਿਉਂ ਉਹਨਾਂ ਨੇ ਬਿਲਕੁਲ ਹੀ ਖਤਮ ਹੋ ਜਾਣਗੇ ਹੂੰ ਬਾਕੀ ਦੂਜਾ ਡੱਬਾ ਇੱਕ ਹੋਰ ਪਟਿਆ ਹੋਇਆ ਜੀ ਉਹ ਜਿੱਥੇ ਪਿੰਡ ਦਾ ਆਰਓ ਸਿਸਟਮ ਲੱਗਿਆ ਜੀ ਪਾਣੀ ਇੱਕ ਮਿੰਨ ਵਾਲਾ ਪਾਣੀ ਉੱਥੇ ਆ ਉਹਦੇ ਨਾਲ ਜਿਮ ਹੈ ਜੀ ਜਿਮ ਦੇ ਨਾਲ ਡੱਬਾ ਪਟਿਆ ਉਹ ਕਹਿੰਦੇ ਵੀ ਹੈਵੀ ਪੈਨ ਤੋਂ 8 ਫੁੱਟ ਉੱਚਾ ਵਾ 8 ਤੋਂ 10 ਫੁੱਟ ਦੀ ਉਚਾਈ ਤੇ ਆ ਜੀ ਅੱਛਾ ਉਸ ਦੇ ਹੇਠਾਂ ਜਿਹੜਾ ਪਾਈਪ ਲੱਗਿਆ ਹੋਇਆ ਜੀ ਉਹ ਤੁਸੀਂ ਕਹਿ ਸਕਦੇ ਆ ਵੀ 10 ਫੁੱਟ نیچے ਆ ਉਹ ਹੂੰ 10 ਫੁੱਟ نیچے ਦੀ ਨਗਾਈ ਤੇ ਆ ਉਹ ਤੁਸੀਂ ਕਹਿ ਲਓ ਵੀ ਨੀਚੇ तकरीबन 500 ਤੋਂ 700 ਫੁੱਟ ਜਗ੍ਹਾ ਬਚਦੀ ਹੈ। ਹੂੰ। ਉਹਦੇ ਵਿੱਚ ਪਾਣੀ ਜਾਂਦਾ ਹੈ। ਉਹ ਵੀ ਜਦ ਉਹ ਉੱਥੇ ਓਵਰਫਲੋ ਹੁੰਦਾ ਜੀ ਪਿੰਡ ਵਾਲੇ ਆਉਂਦੇ ਸਾਰਾ ਪਾਣੀ। ਵੈਸੇ ਵੀ ਉਲਟਾ ਪਿੰਡ ਨੂੰ ਫਿਰ ਵਾਪਸ ਆ ਜਾਂਦਾ। ਹਾਂ ਜੀ ਤੇ ਜਿਹੜੇ ਨਵੇਂ ਮਕਾਨ ਬਣੇ ਆ ਜੀ 2020 ਕੀ ਦੇ ਬਣੇ ਹੋਇਆ ਉਹਨਾਂ ਨੂੰ ਤੁਸੀਂ ਚੱਲ ਕੇ ਜਾ ਕੇ ਦੇਖ ਸਕਦੇ ਆ। ਉਹਨਾਂ ਵਿੱਚ ਵੀ ਤੇੜਾਉਣੇ ਸ਼ੁਰੂ ਹੋ ਗੂ। ਹੂੰ। ਉਹ ਟੋਬੇ ਦੇ ਪਾਣੀ ਦੇ ਕਾਰਨ। ਹਾਂ ਜੀ। ਕੀ ਤੁਸੀਂ ਦੇਖ ਸਕਦੇ ਨ ਕਿਉਂਕਿ ਇਹ ਗੱਦੀ ਟੋਪਾ ਜੀ ਪੁਰਾਣਾ ਤੇ ਸਾਰੇ ਪਿੰਡ ਦਾ ਤੁਸੀਂ ਵੀਰ ਜੀ ਕੁਝ ਕਹਿਣਾ ਚਾਹੁੰਦੇ ਹੋ ਆ ਭਾਜੀ ਹੁੰਦੇ ਹੋ ਮਾਈਕ ਦੇ ਦਿਓ ਹਾਜੀ ਬਾਬਾ ਜੀ ਤੁਸੀਂ ਕਹਿ ਰਹੇ ਹੋ ਹਾਲ ਸਾਹਿਬ ਮਾਈਕ ਦਿਫਾ ਤੇ ਜਿਹੜਾ ਇੱਕ ਹੋ ਟੋਪਾ ਪਟਾਇਆ ਗਿਆ ਉਹ ਸਿੰਘਾ ਸ਼ੀਦਾ ਦੇ ਸਾਹਮਣੇ ਪਟਾਇਆ ਗਿਆ ਹੀ ਉਹ ਵੀ ਗਲਤ ਗੱਲ ਆ ਬਹੁਤ ਗਲਤ ਗੱਲ ਆ ਸਿੰਘ ਸ਼ੀਦਾ ਹੋਵੇ ਤੇ ਸਾਹਮਣੇ ਗੰਦ ਪਾਉਣਾ ਹਾਂ ਜੀ ਜੀ ਸਭ ਉਥੇ ਪਾਰਕ ਬਣਾਓ ਜਿਮ ਪੈਂਦੀਆਂ ਲਾ ਕੇ ਆਰੋ ਪੈਂਦਾ ਖੂਰੂ ਤੋਂ ਪਾਰਕ ਬਣਾਓ ਕਿੰਨੀ ਵੜੀ ਖੂਬਸੂਰਤੀ ਹੋਊਗੀ ਪਿੰਡ ਦੀ ਹਾਂ ਤੇ ਇਹਦਾ ਵੀ ਅਸੀਂ ਵਿਰੋਧ ਕਰਿਆ ਕਾਫੀ ਜ਼ਿਆਦਾ ਅਸੀਂ ਪਿੰਡ ਦੇ ਨੌਜਵਾਨਾਂ ਦੀ ਵਿਚੀਆਂ ਨੇ ਜੀ ਹਾਂ ਤੇ ਕਾਫੀ ਜ਼ਿਆਦਾ ਲੜਾਈ ਵੱਲ ਵੀ ਵਾਧਾ ਮਸਲਾ ਅਸੀਂ ਫਿਰ ਵੀ ਕਹਿੰਦੇ ਨੀ ਨੀ ਤੁਸੀਂ ਤਾਂ ਲੜਾਈ ਵਾਲੇ ਮਸਲਾ ਹੈ ਹੀ ਨਹੀਂ ਸਾਰੇ ਬਜ਼ੁਰਗ ਬੈਠੇ ਆ ਉਹ ਸੜਕ ਤੇ ਮਾਵਾਂ ਬੈਠੀਆਂ 60-60 ਸਾਲ ਦੀਆਂ ਵੀ 50-50 ਸਾਲ ਦੀਆਂ ਮਾਂ ਬਜ਼ੁਰਗ ਵਿਚਾਰੀਆਂ ਬੈਠੀਆਂ ਠੰਡ ਦੇ ਦਿਨੇ ਆ ਕੰਮ ਕਰਦੇ ਦਿਨੇ ਆ ਤੇ ਅਸੀਂ ਫਿਰ ਸੜਕਾਂ ਤੇ ਬੈਠ ਕੇ ਆਪਣਾ ਸਮਝਾਇਆ ਕਰ ਰਹੇ ਆ ਤੇ ਤੁਸੀਂ ਤਾਂ ਲੜਾਈ ਵਾਲੇ ਪਾਸੇ ਗਏ ਹੀ ਨਹੀਂਗੇ ਗਏ ਨਹੀਂ ਬਿਲਕੁਲ ਜਦੋਂ ਨਾ ਸਾਡੇ ਭਰਾਵਾਂ ਨੂੰ ਨੌਜਵਾਨਾਂ ਭਰਾਵਾਂ ਨੂੰ ਧਮਕੀਆਂ ਦੇ ਦਿੰਦੇ ਨੇ ਪਰਿਵਾਰ ਪ੍ਰਬੂਰ ਨੂੰ ਫਿਰ ਕਿਤਨਾ ਕਿਹੋ ਜੀ ਧਮਕੀ ਦੇ ਰਹੇ ਐ ਜਿਵੇਂ ਤੁਹਾਡੇ ਪਰਿਵਾਰ ਨੂੰ ਕੁਛ ਕਰ ਦਾਂਗੇ ਐਵੇਂ ਤੁਸੀਂ ਮਸਲੇ ਦੇ ਪਿੱਛੇ ਹਟ ਜਾਓ ਸਾਡੀ ਸਰਕਾਰ ਆ ਅਸੀਂ ਐ ਕਰਾ ਅੱਛਾ ਇੱਥੋਂ ਤੱਕ ਆ ਕਿਹਾ ਗਿਆ ਵੀ ਤੁਹਾਡੀ ਸਰਕਾਰ ਆ ਹਾਂ ਜੀ ਬਿਲਕੁਲ ਕਹਿੰਦੇ ਨੇ ਜੀ ਅੱਛਾ ਇਹ ਵੀ ਕਿਲਾ ਹੁੰਦੀਆਂ ਨੇ ਕਿ ਜਦ ਤੱਕ ਸਾਡੀ ਸਰਕਾਰ ਆ ਅਸੀਂ ਕੱਖ ਨਹੀਂ ਹੋਣ ਦੇਣਾ ਹੂੰ ਜਦੋਂ ਦੂਜੀ ਸਰਕਾਰ ਆਊਗੀ ਅਸੀਂ ਉਹਨਾਂ ਨਾਲ ਹੱਥ ਮਲਾ ਲਾਂਗੇ ਫਿਰ ਅਸੀਂ ਫਿਰ ਉਹਦਾ ਵਡਾਗੇ ਤੇ ਵੀ ਤੁਸੀਂ ਕਰਕੇ ਦਿਖਾ ਦਿਓ ਤੇ ਵੀਰੋ ਅਸੀਂ ਤੁਹਾਨੂੰ ਦੂਜਾ ਟੋਬਾ ਵੀ ਦਿਖਾਣੇ ਆ ਜਿੱਥੇ 250 ਦਰਖਤ ਪੱਟ ਕੇ ਟੋਬਾ ਬਣਾਉਣ ਦਾ ਯਤਨ ਕੀਤਾ ਜਾ ਰਿਹਾ ਉਹ ਵੀ ਜਗ੍ਹਾ ਵਿਖਾਣੇ ਆ ਜਿਹੜਾ 8 ਫੁੱਟ ਪਿੰਡ ਤੋਂ ਉੱਚਾ ਵਾ ਜਿੱਥੇ ਪਿੰਡ ਦਾ ਪਾਣੀ ਜਾ ਹੀ ਨਹੀਂ ਸਕਦਾ ਜੇ ਭੇਜਦੇ ਆ ਤੇ ਫਿਰ ਪਿੰਡ ਨੂੰ ਆਪ ਸਮਝਦਾ ਤੇ ਪਿੰਡ ਦੇ ਘਰਾਂ ਦੇ ਵਿੱਚ ਤੇੜਾ ਆ ਗਿਆ ਤੁਹਾਨੂੰ ਉਹ ਵੀ ਜਗ੍ਹਾ ਬਖਾਨਦਾ ਯਤਨ ਕਰਦੇ ਆ ਬਹੁਤ ਧੰਨਵਾਦ ਜੀ ਅਸੀਂ ਉੱਥੇ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਚੱਲੇ ਆ ਜੀ ਆਓ ਸਾਡੇ ਨਾਲ ਜੀ ਉਹ ਹੁਣ ਤੋਂ ਦੋਪੇ ਦਾ ਪਾਣੀ ਨਿਕਲ ਰਿਹਾ ਇਹ ਮੀਂਹ ਮੋਟਰ ਚ ਲਾ ਕੇ ਪਾਣੀ ਕੱਢਦੇ ਨੇ ਨਾਲੇ ਸਾਫ ਜਦ ਤੱਕ ਟੂਪਾ ਭਰ ਜਾਂਦਾ ਸਾਡੇ ਮਦਰਾ ਚ ਭਰ ਜਾਂਦਾ ਆ ਕਮਰੇ ਜੇ ਇੱਥੇ ਵਿਹੜੇ ਚ ਪਾਣੀ ਆ ਗਿਆ ਜੀ ਉਹ ਉੱਥੇ ਨਾਲਾ ਬਾਹਰ ਅੰਡਰਗਰਾਊਂਡ ਪਾਪਰ ਦਾ ਲਾਇਆ ਹੋਇਆ ਇੱਥੇ ਸਾਡੀ ਰਸੋਈ ਚ ਪਾਣੀ ਜਾਂਦਾ ਜਾ ਕੇ ਸਾਡਾ ਸ਼ੈਂਕ ਬੰਦ ਹੋ ਗਿਆ ਉਹੋ ਰਸੋਈ ਤੱਕ ਪਾਣੀ ਚੱਲ ਜਾਂਦਾ ਅੱਜ ਜਿਆਦਾ ਪਾਣੀ ਟੋਬੇ ਦਾ ਕੱਢਦੇ ਨਹੀਂ ਹੈ ਨਾ ਵਰ ਜਾਂਦਾ ਉਧਰ ਆ ਸਾਰੀ ਸੜਕ ਤੇ ਪਾਣੀ ਪਾਣੀ ਫਿਸ ਫਿਸਦਾ ਹੈ ਇਹ ਟੋਬਾ ਭਰਨ ਕਰਕੇ ਹੋਇਆ ਹੋਇਆ ਜੀ ਮੈਂ ਤੁਹਾਡੀ ਕੋਠੀ ਬਾਹਰ ਵੇਖ ਕੇ ਆਇਆ ਸਾਰੀ ਤੇੜ ਆਈ ਹੋਈ ਹੈ ਕਮਰਿਆਂ ਚ ਅੰਦਰ ਵੀ ਤੇੜ ਆਈ ਹੋਈ ਹੈ ਜੀ ਫੂਲ ਪ੍ਰੂਫ ਕੋਈ ਨਹੀਂ ਸਾਡੇ ਕੋਲ ਹੈਗਾ ਪਹਿਲਾ ਜਿੰਨੇ ਆਏ ਆ ਪੱਤਰਕਾਰ ਅਸੀਂ ਸਭ ਨੂੰ ਆ ਬੇਟਾ ਸਾਡੇ ਨਾਂ ਨਾ ਬੱਚੇ ਇਹਨਾਂ ਨੇ ਦਿਖਾਈਆਂ ਸਾਰੀਆਂ ਸਾਡੀਆਂ ਤੇੜ ਆਈਆਂ ਹੋਈਆਂ ਰੰਗ ਗਰਾਉਂ ਤੋਂ ਪਹਿਲਾਂ ਮਿਸਤਰੀ ਕੋਲ ਖੜੇ ਹੈ ਹਾਂ ਮਿਸਤਰੀ ਲੱਗੇ ਹੋਏ ਹਨ ਫਿਰ ਤੁਸੀਂ ਕੰਮ ਕਰਾ ਰਹੇ ਹੋ ਇਹ ਮਿਸਤਰੀਆਂ ਤੇ ਅਸੀਂ ਸਾਰੇ ਆਪਣੇ ਤੇੜਾ ਕਿਹਾ ਦੋ ਦਿਹਾੜੀਆਂ ਲਾ ਕੇ ਤੁਸੀਂ ਕਮਰੇ ਦੀ ਇੱਕ ਕਰਿਆ ਤਾਂ ਅਸੀਂ ਰੰਗ ਕਰਾਇਆ ਸਾਡੇ ਬੁਰਾ ਹਾਲ ਹੈ ਸਾਬ ਸਾਡੇ ਕੁਰੀ ਚੜਦੀ ਆ ਜੀ ਉੱਧ ਸਾਡੇ ਰੂੜੀਆਂ ਤੱਕ ਪਾਣੀ ਪੂਰਾ ਫਿਰਦਾ ਸਿਰਫ ਟੋਬੇ ਦਾ ਨਿਕਾਸ ਨਹੀਂ ਹੋਇਆ ਪਾਣੀ ਦਾ ਉਹਦੇ ਕਰਕੇ ਸਾਡੇ ਘਰ ਜਿਹੜਾ ਪੁਰਾਣਾ ਟੋਬਾ ਵਾ ਉਹ ਉਹ ਠੀਕ ਸੀਗਾ ਨਵਾਂ ਟੋਬਾ ਬਣਾ ਲਿਆ ਤੇ ਉੱਥੇ ਪਾਣੀ ਜਾਂਦਾ ਨਹੀਂਗਾ ਹਾਂਜੀ ਉਹ ਸਕੂਲ ਕੋਲ ਬੱਚਿਆਂ ਦੇ ਗਰਾਊਂਡ ਵਿੱਚ ਇਹਨਾਂ ਨੇ ਪੱਟਿਆ ਕੋਲ ਹਾਂ ਹਾਂ ਇਹ ਤਾਂ ਪਾਣੀ ਦਾ ਨਿਕਾਸ ਹੋ ਜਾਵੇ ਫਿਰ ਠੀਕ ਆ ਜਦ ਮੋਟਰ ਨਹੀਂ ਚੱਲਦੀ ਸਾਡੇ ਪਾਣੀ ਘਰਾਂ ਵਿੱਚ ਇਹ ਉੱਧਰ ਸਾਡਾ ਘਰ ਆ ਮਾਸਟਰ ਜੀ ਦਾ ਕੀ ਨਕਾ ਸੋਚਵੇ ਸਾਡੀ ਕਿਸੇ ਕਲ ਕੋਈ ਹੋ ਹੀ ਜਾਏਗਾ ਹਾਂ ਬਿਲਕੁਲ ਬਿਲਕੁਲ ਤੁਹਾਡਾ ਕੋਈ ਮਸਲਾ ਹੀ ਨਹੀਂਗਾ ਪਿੰਡ ਦਾ ਮਸਲਾ ਪਿੰਡ ਦੇ ਬੰਦੇ ਹੀ ਹੱਲ ਕਰ ਸਕਦੇ ਆ ਪਰ 3 ਮਹੀਨੇ ਹੋ ਗਏ ਤੁਸੀਂ ਡੀਸੀ ਦਫਤਰ ਦੇ ਸਾਹਮਣੇ ਬੈਠੇ ਹੋ ਤੁਹਾਡੀ ਕੋਈ ਸੁਣਦਾ ਹੀ ਨਹੀਂਗਾ ਕੋਈ ਸੁਣਵਾਈ ਨਹੀਂ ਹੈਗੀ ਹਾਂ ਜਦੋਂ ਕਿ ਇਹ ਐਮਐਲਏ ਨੂੰ ਜਾਂ ਪਿੰਡ ਦੇ ਬੰਦਿਆਂ ਨੂੰ ਪਹਿਲ ਦੇ ਆਧਾਰ ਤੇ ਆਪ ਸੋਚਣਾ ਚਾਹੀਦਾ ਵੀ ਜਿਹੜਾ ਪੁਰਾਣਾ ਟੋਬਾ ਹੈ ਉਹਨੂੰ ਸਫਾਈ ਕਰਾ ਕੇ ਉੱਥੇ ਪਾਣੀ ਛੱਡਿਆ ਜਾਵੇ ਉੱਚ ਟ੍ਰੀਟਮੈਂਟ ਪਲਾਂਟ ਲਾਇਆ ਜਾਵੇ ਪਾਣੀ ਸਾਫ਼ ਕੀਤਾ ਜਾ ਸਕਦਾ ਬੜਾ ਬੜਾ ਪ੍ਰੋਧ ਕੀਤਾ ਜਾ ਸਕਦਾ ਜਿਹੜੇ ਲਾਗੇ ਲਾਗੇ ਘਰ ਆ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ ਨਾ। ਹਾਂ ਜੀ ਬਸ ਇਹ ਤਾਂ ਕਿਲੇ ਸਾਡਾ ਟੋਬਾ ਸਾਫ਼ ਹੋ ਜੂਵੇ। ਵੀ ਪਾਣੀ ਜਾਵੇ ਟੋਬਾ ਖੁੱਲ ਚੁ ਗਿੰਦਾ ਅਸਾ। ਉਹ ਬਾਹਰ ਨਾਲੇ ਪਾਕਦਾ ਹਾਂ। ਮੇਰਾ ਆਦੀ ਟੋਬਾ ਸੀ ਵਾਤੇ। ਹਾਂਜੀ ਵੀਰੋ ਆ ਪਿੰਡ ਦੇ ਬਾਹਰ ਬਾਹਰ ਦਰਖਤ ਪਟਕੇ ਇੱਥੇ ਪਿੰਡ ਦਾ ਗੰਦਾ ਪਾਣੀ ਸੁੱਟਣ ਵਾਸਤੇ ਆ ਜਗ੍ਹਾ ਬਣਾ ਦਿੱਤੀ ਗਈ। ਜਦੋਂ ਕਿ ਉਹ ਪਿੰਡ ਦੇ ਵਿੱਚ ਟੋਬਾ ਪਹਿਲਾਂ ਹੀ 63 ਨੰਬਰ ਖਸਰਾ ਨੰਬਰ 63 ਉੱਥੇ ਬਣਿਆ ਹੋਇਆ। ਜੀਤੇ ਚਾਰ ਕਨਾਲਾਂ ਤੋਂ ਥੋੜੀ ਜਿਹੀ ਘੱਟ ਜਗਾ ਦਾ ਕਿਲਾ ਜਗਾ ਹੈ ਗਈ ਹੈ ਇਹ ਉਸ ਤੋਂ ਵੀ ਘੱਟ ਜਗਾ ਇਹ ਮੈਨੂੰ ਲੱਗਦਾ ਦੋ ਕਨਾਲਾਂ ਵੀ ਨਹੀਂ ਹੋਣੀ ਆ ਇੱਥੇ ਪਿੰਡ ਦਾ ਪਾਣੀ ਰੱਖਿਆ ਗਿਆ ਤੇ ਇੱਥੇ ਲਿਆਉਣ ਦੀ ਪਿੰਡ ਦਾ ਪਾਣੀ ਕਰੋੜਾਂ ਰੁਪਇਆ ਖਰਚ ਕਰਨ ਦੀ ਲੋੜ ਪਾਊਗੀ ਤੇ ਜਦੋਂ ਕਿ ਉੱਥੇ ਪਾਣੀ ਆਪਣੇ ਪਉਂਦਾ ਤੇ ਸਾਰੇ ਪਿੰਡ ਦਾ ਫਾਇਦਾ ਹੁੰਦਾ ਵਾ ਆ ਦੇਖ ਸਕਦੇ ਜੀ ਆਪਾਂ ਜਿਹੜਾ ਟੋਬਾ ਪਹਿਲਾਂ ਪਟਿਆ ਹੋਇਆ ਜੀ ਇੱਕ ਜਿਹੜਾ ਕਿ ਉੱਧਰ ਬੰਦ ਕਰਕੇ ਇੱਧਰ ਆਪਾਂ ਟੋਬਾ ਲਿਆਂਦਾ ਗਿਆ ਇਹ ਉਸ ਤੋਂ ਬੰਦ ਕਰਨ ਤੋਂ ਵੀ ਪਹਿਲਾਂ ਇੱਕ ਇੱਥੇ ਪੱਟਿਆ ਗਿਆ ਸੀ ਜਿਹੜਾ ਟੋਬਾ ਅੱਛਾ ਜੀ ਇਹ ਵਾਲਾ ਉਹ ਟੋਪਾ ਜੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਜੀ ਇਹ ਕਿ ਜਿਹੜਾ ਪਾਣੀ ਹੈ ਜਿਹੜਾ ਲੈਵਲ ਜਿਹੜਾ ਪਾਈਪ ਹੈ ਉਹ ਪਾਈਪ ਆਪਾਂ ਨੂੰ ਦਿਖਾਈ ਨਹੀਂ ਦੇ ਰਿਹਾ ਜਿਹੜਾ ਇਹਦੇ ਵਿੱਚ ਗਿਰ ਰਿਹਾ ਹੈ ਪਾਣੀ ਗਿਰ ਰਿਹਾ ਜਦ ਕਿ ਉੱਪਰ ਹੋਣਾ ਚਾਹੀਦਾ ਅੱਛਾ ਸਫਾਈ ਦਾ ਵੀ ਕੋਈ ਪ੍ਰਬੰਧ ਨਹੀਂ ਹੈ ਕੋਰੇ ਨਹੀਂ ਜੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈ ਜੀ ਉਹ ਆਪਾਂ ਇੱਥੇ ਜਿਹੜੇ ਦਰਖਤ ਲੱਗੇ ਸਨ ਸਾਰੇ ਪੱਟ ਦਿੱਤੇ ਹਾਂ ਇੱਥੇ ਉਹ ਤੁਹਾਨੂੰ ਤਾਂ ਗੱਲਾਂ ਟੋਪਾ ਜੀ ਤੁਹਾਨੂੰ ਉਹ ਤਾਂ ਉਹ ਹੈ ਅੱਛਾ ਇੱਕ ਹੋਰ ਟੋਪਾ ਬਣਾਇਆ ਟੋਪਾ ਜੀ ਸਕੂਲ ਦੇ ਦੋਨੇ ਪਾਸੇ ਟੋਪਾ ਜਿਹੜਾ ਪੜ੍ਹਦਾ ਇੱਕ ਹੀ ਸੀਗਾ ਇਹ ਇਹ ਸੀ ਜਿਹਦੇ ਸਾਹਮਣੇ ਇੱਕ ਗਰਾਊਂਡ ਸੀ ਜੀ ਇਹ ਗਰਾਊਂਡ ਸੀ ਇਹ ਵੀ ਪੱਤਰਾ ਗਰਾਊਂਡ ਸੀ ਜੀ ਉਹ ਸਾਹਮਣੇ ਪੰਚਾਇਤ ਘਰ ਦਿਖ ਰਿਹਾ ਜੀ ਹਾਂ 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 ਜਿਹਦੇ ਉੱਪਰ ਤਿੰਨ ਵਾਰ ਲੈਂਟਰ ਪੈ ਚੁੱਕੇ ਆ ਅਸੀਂ ਹੁਣ ਆਪਾਂ ਇੱਥੇ ਪਹੁੰਚੇ ਹਾਂ ਦੇਖ ਸਕਦੇ ਹਾਂ ਕਿ ਜਿਹਦੇ ਉੱਤੇ ਸਰਕਾਰੀ ਕਾਗਜ਼ਾਂ ਦੇ ਵਿੱਚ ਤਿੰਨ ਵਾਰ ਲੈਂਟਰ ਪੈ ਚੁੱਕੇ ਆ ਜੀ ਉਹ ਪਰੰਤੂ ਆਪਾਂ ਦੇਖ ਸਕਦੇ ਹਾਂ ਕਿ ਉੱਥੇ ਟੀਨਾ ਵੀ ਨਹੀਂ ਹੈ ਅੱਛਾ ਇਹ ਪੰਚਾਇਤੀ ਪੰਚਾਇਤ ਘਰ ਬਣਿਆ ਹੋਇਆ ਤਿੰਨ ਵਾਰ ਕਾਗਜ਼ਾਂ 'ਚ ਲੈਂਟਰ ਪੈ ਚੁੱਕਾ ਪਰ ਇਸ ਦੇ ਉੱਤੇ ਲੈਂਟ ਨਹੀਂ ਪਿਆ ਤੇ ਟੀਨਾ ਵੀ ਨਹੀਂ ਪਈਆਂ ਸਿਮਿੰਟ ਵਾਲੀਆਂ ਟੀਨਾ ਕਹਿ ਲਈਏ ਜਾਂ ਲੋਹੇ ਦੀਆਂ ਟੀਨਾ ਕਹਿ ਲਈਓ ਵੀ ਨਹੀਂ ਪਈਆਂ ਹੋਈਆਂ ਪਰ ਲੈਂਟਰ ਤਿੰਨ ਵਾਰੀ ਪੈ ਚੁੱਕਾ ਹੁੰਦੀ ਸੀ ਵੇਖ ਸਕਦੇ ਹੋ ਅਸੀਂ ਤੁਹਾਨੂੰ ਦੂਰੋਂ ਤਸਵੀਰਾਂ ਦਿਖਾ ਸਕਦੇ ਹਾਂ ਤੇ ਆਹ ਟੋਬਾ ਜੀ ਜਿੱਥੇ ਗੁਰਦੁਆਰਾ ਸ੍ਰੀ ਦਸ ਸਿੰਘਾਂ ਦੇ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਹੈ ਤੇ ਉਹਦੇ ਓਪੋਜ਼ਿਟ ਆ ਗੰਦ ਪਾ ਦਿੱਤਾ ਗਿਆ ਨੌਜਵਾਨ ਵੀਰ ਬਹੁਤ ਦੁਖੀ ਆ ਫਿਰ ਉਹਦੇ ਲਈ ਆ ਦੇਖੋ ਆ ਪ੍ਰਬੰਧ ਕੀਤਾ ਗਿਆ ਸਰਕਾਰ ਵੱਲੋਂ ਜਾਂ ਪਿੰਡ ਵਾਲਿਆਂ ਵੱਲੋਂ ਵਿਚਾਰਿਆਂ ਕੋਲ ਦੁਖੀ ਹੋ ਕੇ ਵੀ ਪਾਣੀ ਕੱਢਣ ਲਈ ਗਾਂ ਭੇਜਣ ਲਈ ਅਗਲੇ ਟੋਬੇ 'ਚ ਪਹਿਲਾ ਉਹ ਟੋਬੇ 'ਚ ਆਉਂਦਾ ਫਿਰ ਆ 'ਚ ਆਉਂਦਾ ਫਿਰ ਇੱਕ ਗਾਂ ਇਸ ਤੋਂ ਵੀ ਗਾਂ ਜਿੱਥੇ 2-250 ਦਰਖਤ ਪਟ ਕੇ ਜਿਹੜਾ ਹੈਗਾ ਵਾ ਉੱਥੇ ਟੋਬਾ ਬਣਾਇਆ ਗਿਆ ਆ ਜਗ੍ਹਾ ਬੱਚਿਆਂ ਦੇ ਪਿੰਡ ਦੀ ਖੇਡਣ ਦੀ ਸੀਗੀ ਜਿਹੜੇ ਖੇਡਣ ਦੀ ਜਗ੍ਹਾ ਸੀ ਉਹ ਖਤਮ ਕਰ ਦਿੱਤੀ ਗਈ ਤੇ ਪਿੰਡ ਵਾਲੇ ਸਾਰੇ ਮੈਂ ਕਹੂੰਗਾ ਵੀ ਇਹੋ ਜਿਹੇ ਸਿਆਰੇ ਵਰਲਡ 'ਚ ਤੁਹਾਨੂੰ ਕਿਤੇ ਲੱਭਨੇ ਨਹੀਂ ਜਿਨ੍ਹਾਂ ਦਾ ਆ ਕਹਿਣਾ ਵਾ ਵੀ ਪਿੰਡ ਵਿੱਚ ਜਿੱਥੇ ਖੇਡਣ ਦਾ ਗਰਾਊਂਡ ਹੁੰਦਾ ਹੈ ਨਾ ਉੱਥੇ ਬੈਠ ਕੇ ਬੱਚੇ ਨਸ਼ਾ ਕਰਦੇ ਆ ਜੇ ਨਸ਼ਾ ਕਰਦੇ ਆ ਤੇ ਪਿੰਡ ਦੇ ਨੌਜਵਾਨ ਇੱਥੇ ਜਾਂ ਪਿੰਡ ਦੇ ਬਜ਼ੁਰਗ ਆ ਕੇ ਇੱਥੇ ਰਾਤ ਸ਼ਾਮ ਨੂੰ ਬੈਠਣ ਉਹਨਾਂ ਦੀ ਨਿਗਰਾਨੀ ਕਰਨ ਪੁਲਿਸ ਪ੍ਰਸ਼ਾਸਨ ਕਾਦੇ ਲਈ ਉਹਨਾਂ ਨੂੰ ਰੋਕਿਆ ਜਾ ਸਕਦਾ ਪਰ ਇਹਦਾ ਇਹ ਮਤਲਬ ਥੋੜੀ ਆ ਤੁਸੀਂ ਪਿੰਡਾਂ 'ਚੋਂ ਗਰਾਊਂਡ ਹੀ ਖਤਮ ਕਰ ਦਿਓ ਜੇ ਗਰਾਊਂਡ ਹੀ ਨਾ ਹੋਊਗਾ ਤੇ ਬੱਚਿਆਂ ਦੇ ਖੇਡਣ ਮਲਾਂ ਦੀ ਜਗ੍ਹਾ ਕਿੱਥੇ ਰਹੂਗੀ ਵੇੜੇ ਸਾਡੇ ਛੋਟੇ ਹੋ ਗਏ ਚਾਰ-ਚਾਰ ਘਰ ਬਣ ਗਏ ਇੱਕ-ਇੱਕ ਵੇੜੇ ਦੇ ਵਿੱਚ ਕੰਦਾਂ ਵੱਜ ਗਈਆਂ ਤੇ ਵੇੜੇ ਰਹਿ ਹੀ ਨਹੀਂ ਬੱਚੇ ਗਰਾਊਂਡ 'ਚ ਖੇਡਣ ਆਉਂਦੇ ਉਹ ਵੀ ਤੁਸੀਂ ਖੋਹ ਲਿਆ ਬੱਚਿਆਂ ਦੇ ਕੋਲੋਂ ਤੇ ਹੁਣ ਹਾਲਾਤ ਇਹ ਐ ਕਿ ਇਹ ਵੀ ਇੱਕ ਟੋਬਾ ਬਣ ਗਿਆ ਇੱਕ ਤੁਹਾਨੂੰ ਟੋਬਾ ਪਹਿਲਾਂ ਵਿਖਾਇਆ ਤੇ ਇੱਕ ਟੋਬਾ ਤੁਹਾਨੂੰ ਹੋਰ ਵਿਖਾਉਂਦੇ ਆ ਜਿੱਥੇ 200 250 ਗਰਸਤ ਦਰਖਤ ਵੱਢ ਦਿੱਤੇ ਗਏ ਤੇ ਹਾਂਜੀ ਵੀਰ ਜੀ ਕੁਝ ਕਹਿਣਾ ਚਾਹੁੰਦੇ ਸੀ ਬਸ ਜਿਹੜਾ ਜੀ ਆਪਣੇ ਕਿਹਾ ਹੋਇਆ ਜੀ ਪਿਛਲਾ ਟੋਬਾ ਜਿਹੜਾ ਮਤਾ ਪਿਆ ਸੀ ਜਿਹੜਾ ਗੈਰ ਕਾਨੂੰਨੀ ਮਤਾ ਹੈ ਜੀ ਉਹਨੂੰ ਉਹਦੇ ਉੱਤੇ ਜਿਹੜੇ ਇਜਲਾਸ ਜਿਹੜਾ ਛੱਡਿਆ ਜਾਂਦਾ ਇਜਲਾਸ ਤਾਂ ਬੁਲਾਇਆ ਨਹੀਂ ਸੀ ਪਰ ਜਿਹੜੇ ਆਪਣਾ ਗ੍ਰਾਮ ਸਭਾ ਦੀ ਜਿਹੜੀ ਸਾਈਨ ਹੁੰਦੇ ਨੇ ਜੀ ਹਾਏ ਤਾਂ ਉਹ ਆਪਣੀ ਜਿਹੜੀ ਮਨਰੇਗਾ ਹੋਰੇ ਲੱਗਦੇ ਤੁਸੀਂ ਦੇਖ ਸਕਦੇ ਆ ਸਾਡੀਆਂ ਬੀਬੀਆਂ ਭੈਣਾਂ ਹੋਰੇ ਫਿਰਦੀਆਂ ਨੇ ਜੀ ਮਨਰੇਗਾ ਦੇ ਵਿੱਚ ਕੰਮ ਕਰ ਰਹੀਆਂ ਤਾਂ ਉਹਨਾਂ ਤੋਂ ਤੱਕੇ ਦੇ ਨਾਲ ਸਾਈਨ ਕਰਾਏ ਗਏ ਨੇ ਜੇ ਤੁਸੀਂ ਚਾਹੋਦੇ ਤਾਂ ਉਹ ਤੋਂ ਕੁਝ ਵੀ ਸਕਦੇ ਹੋ ਆਪਾਂ ਇਹ ਵੀ ਕਨਫਰਮ ਕਰ ਸਕਦੇ ਹਾਂ ਗਾਦੇ ਸਾਈਨ ਕਰਾਏ ਗਏ ਜਿਹੜਾ ਝੂਠਾ ਮਤਾ ਪਾਇਆ ਗਿਆ ਜੀ ਪਹਿਲਾ ਜਿਹੜਾ ਟੋਪਾ ਭਰਿਆ ਗਿਆ ਉਸ ਭਰਨ ਦੇ ਵਿੱਚ ਜੀ ਆ ਕਰਾਓ ਗੱਲ ਹਾਂਜੀ ਪੰਜੀ ਤੁਹਾਡੇ ਜੇ ਕੋਈ ਤੁਹਾਡੇ ਕੋ ਧੱਕੇ ਨਾਲ ਸਾਈਨ ਕਰਵਾਏ ਗਏ ਆ ਫਟ ਦੋ ਛੋ ਯਾਰ ਇਹ ਆਮਰੇ ਕਰੇ ਸਾਈਨ ਕਰਵਾਏ ਆ ਇਕਰ ਇਕਰ ਆ ਲਾਉ ਟਾਉ ਟਾਗ ਹੇ ਜੀ ਕੰਮ ਹੋਣਾ ਨਰੇਗਾ ਦਾ ਕੰਮ ਲੱਗਣਾ ਸੂਏ ਤੇ ਅੱਛਾ ਇਹ ਨਹੀਂ ਦੱਸੇਗਾ ਵੀ ਟੋਬਾ ਪੂਰਾ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸਾਫੇ ਤੇ ਸਾਡੇ ਸਾਈਨ ਕਰਵਾਏ ਗਏ ਆ ਅੱਛਾ ਕੁਝ ਨਹੀਂ ਲਿਖਿਆ ਹੋ ਰਿਹਾ ਉੱਤੇ ਨਹੀਂ ਸਾਫੇ ਤੇ ਸਾਈਨ ਹੋਏ ਜੇ ਲਿਖਿਆ ਹੋ ਹੁੰਦਾ ਸੀ ਪੜ੍ਹ ਕੇ ਹੀ ਕਰਦੇ ਜੀ ਹਾਂ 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 ਅਸੀਂ ਇਹੋ ਜੇ ਕੋਈ ਨਹੀਂ ਇਹਦੇ ਵਿੱਚ ਕਰੇ ਹੈਗੇ ਸਾਨੂੰ ਕੋਈ ਤੇ ਕਿਹੜੇ ਬੰਦੇ ਸੰ ਸਾਈਨ ਕਰਾਉਣ ਆਲੇ ਪੰਜ ਜੀ ਹਾਂਜੀ ਸਾਈਨ ਕਰਾਉਣ ਵਾਲੇ ਕੌਣ ਸੰ ਸਾਈਨ ਕਰਾਉਣ ਵਾਲੇ ਨੂੰ ਕੰਮ ਵਾਲੇ ਹੀ ਆ ਜੀ ਮੇਰੇ ਸਾਹਬੇ ਹਾਂ ਜੀ ਕੌਣ ਸੀ ਹੋਰ ਹੋਰ ਕੋਈ ਨਹੀਂ ਸੀ ਉਹੀ ਸੀਗੇ ਜੀ ਉਹ ਹਾਂ ਜੀ ਉਹਨਾਂ ਨੂੰ ਕਿਹਾ ਉਹ ਕਹਿੰਦਾ ਸਾਨੂੰ ਸੈਕਟਰੀ ਸਾਹਿਬ ਕਹਿ ਕੇ ਗਏ ਹੈ ਵੀ ਕੰਮ ਤਾਂ ਲੱਗੂਗਾ ਅੱਛਾ ਬਾਅਦ ਵਿੱਚ ਉਹ ਚ ਲਿਖ ਦਿੱਤਾ ਵੀ ਤੋਬਾ ਧੰਨਵਾਦੀ ਇਹਨਾਂ ਤੋਂ ਸਾਈਨ ਕਰਾਏ ਗਏ ਆ ਹਾਂ ਜੀ ਉਹ ਬਾਅਦ ਵਿੱਚ ਇਹਨਾਂ ਨੇ ਕਾਰਵਾਈ ਆਪਣੇ ਆਪ ਕਰੀ ਹੈ ਤੇ ਤੁਸੀਂ ਕੋਰੇ ਕਾਗਜ਼ ਤੇ ਸਾਈਨ ਕਿਉਂ ਕੀਤੇ ਉਹ ਸਰ ਸਾਨੂੰ ਇਹਨਾਂ ਨੂੰ ਕਿਹਾ ਕੰਮ ਉਹਦਾ ਹੋਊਗਾ ਜਿਹਦੇ ਸਾਈਨ ਹੋਣਗੇ ਜੀ ਅੱਛਾ ਸਾਨੂੰ ਇਹ ਕਹਿ ਕੇ ਕਰਾਇਆ ਜੀ ਇਹ ਵੀ ਝੂਠ ਬੋਲਿਆ ਕਿ ਵੀ ਤੁਹਾਨੂੰ ਐਦਾ ਵੀ ਕੰਮ ਤਾਂ ਮਿਲੂ ਜੇ ਤੁਸੀਂ ਸਾਈਨ ਹੋਣਗੇ ਜੀ ਸਾਈਨ ਹੋਣ ਹਾਂਜੀ ਅਸੀਂ ਕੰਮ ਕਰਕੇ ਹੀ ਕਰਿਆ ਸਾਡੇ ਅੱਗੇ ਵੀ ਜਾਨੇ ਸਾਈਨ ਕਰਕੇ ਅੱਗੇ ਵੀ ਸਤਾਹੀ ਕਰੇ ਜੀ ਬਾਅਦ ਵਿੱਚ ਇਹਨਾਂ ਨੇ ਲਿਖਤੀ ਕੰਮ ਕਰਿਆ ਜੀ ਇਹਦੇ ਵੀ ਸਾਨੂੰ ਕੋਈ ਜਿਹਾ ਲਿਖਿਆ ਹੁੰਦਾ ਸੀ ਅੱਗੇ ਪੜ੍ਹ ਕੇ ਹੀ ਕਰਦੇ ਹਾਂ ਵੀ ਕਾਹਦੇ ਕੰਮ ਦੇ ਦੇਖੋ ਜੀ ਇੱਕ ਪੈੰਡ ਹੈ 600 ਵੋਟੇ ਇੱਥੇ ਵੀਰੋ ਕਿੰਨੀ ਵੱਡੀ ਰਾਜਨੀਤੀ ਹੈ ਇੱਕ ਟੋਬਾਪੂਰਨ ਦੇ ਲਈ ਆ ਨਰੇਗਾ ਵਾਲੀਆਂ ਪੈਨਾ ਦਾ ਵੀ ਵਰਤੋਂ ਕਰ ਲਈ ਗਈ ਕੋਰੇ ਕਾਗਜ਼ਾਂ ਤੇ ਸਾਈਨ ਕਰਾ ਕੇ ਉੱਤੇ ਲਿਖ ਦਿੱਤਾ ਗਿਆ ਵੀ ਟੋਬਾਪੂਰਨ ਵੱਤੇ ਸਾਈਨ ਕਰਵਾਏ ਗਏ ਆ ਆ ਪੰਚਾਇਤ ਘਰ ਦਾ ਮਸਲਾ ਤੁਹਾਨੂੰ ਵਿਖਾ ਦਿੱਤਾ ਵਾ ਇੱਕ ਟੋਬਾ ਤੁਹਾਨੂੰ ਪਿੱਛੇ ਵਿਖਾ ਕੇ ਆਏ ਆ ਇੱਕ ਟੋਬਾ ਅੱਗੇ ਆ ਗਿਆ ਤੇ ਇਸ ਤੋਂ ਅਗਲਾ ਟੋਬਾ ਉਹ ਤੁਹਾਨੂੰ ਵਿਖਾਵਾਂਗੇ ਜਿੱਥੇ ਪਿੰਡ ਦਾ ਪਾਣੀ ਜਾ ਹੀ ਨਹੀਂ ਸਕਦਾ ਹਾਂਜੀ ਆਪਣੇ ਪਿੰਡ ਦੇ ਵਿੱਚ ਜੀ ਹੁਣ ਕੁਝ ਦਿਨਾ ਪਹਿਲਾਂ ਐਸ ਡੀ ਐਮ ਸਾਹਿਬ ਏ ਡੀ ਸੀ ਡੀ ਸਾਹਿਬ ਤੇ ਡੀ ਐਸ ਪੀ ਸਾਹਿਬ ਆਏ ਸੀ ਜੀ ਤਾਂ ਉਹਨਾਂ ਦੇ ਸਾਹਮਣੇ ਵੀ ਸਾਡੀਆਂ ਬੀਬੀਆਂ ਨੇ ਇਹ ਗੱਲ ਰੱਖੀ ਕਿ ਸਾਡ ਤੋਂ ਕੋਰੇ ਕਾਜੀ ਤੇ ਸਾਈਨ ਕਰਾ ਲੈਗੇ ਸੀ ਇਹ ਮਤਾ ਜਿਹੜਾ ਝੂਠਾ ਪਿਆ ਹੋਇਆ ਇਹਨਾਂ ਨੂੰ ਉਲਟਾ ਡਾਂਟਣ ਲੱਗੇ ਕਿ ਤੁਸੀਂ ਕਿਉਂ ਕਰੇ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਰੀ ਜਿਹੜੇ ਨਾਲ ਖੜੇ ਸੀ ਜਿਹੜੇ ਸੈਕਟਰੀ ਸਾਹਿਬ ਵੀ ਉੱਥੇ ਆਏ ਹੋਏ ਸੀ ਸਾਬਕਾ ਸਰਪੰਚ ਵੀ ਉੱਥੇ ਖੜੇ ਸੀ ਕਿ ਤੁਸੀਂ ਇਹਨਾਂ ਨੂੰ ਤਾਂ ਛੁੱਟੇਛਾਨ ਕਿਉਂ ਕਰਵਾਏ ਉਹਨਾਂ ਤੋਂ ਕੋਈ ਸਵਾਲ ਜ਼ਬਾਬ ਨਹੀਂ ਪੁੱਛਿਆ ਗਿਆ ਹਾਲਾਂ ਉਹਨਾਂ ਤੋਂ ਉਲਟ ਜਿਹੜੇ ਸ਼ਿਕਾਰ ਹੋਏ ਹੋਏ ਨੇ ਇਸ ਕਹਿ ਦੋ ਕਿ ਕੰਮ ਦਾ ਗੈਰਕਾਨੂੰਨੀ ਕੰਮ ਦਾ ਉਹਨਾਂ ਦੇ ਨਾਲ ਉਹਨਾਂ ਨੂੰ ਡਾਂਟਿਆ ਗਿਆ ਕਿ ਤੁਸੀਂ ਕੋਰੇ ਕਾਜ ਤੇ ਕਿਉਂ ਕਰੇ ਨੂੰ ਨਹੀਂ ਕਰਨੇ ਚਾਹੀਦੇ ਸੀ ਐਦਾਂ ਨਹੀਂ ਉਦਾਂ ਨਹੀਂ ਪਰ ਉਹਨਾਂ ਨਾਲ ਕੋਈ ਵੀ ਇੰਨਾ ਕਿ ਪੋਲਿਟਿਕਲ ਪ੍ਰੈਸ਼ਰ ਉਹਨਾਂ ਤੇ ਬਣਿਆ ਹੋਇਆ ਕਿ ਸਾਡਾ ਕੋਈ ਵੀ ਪਿੰਡ ਪਿੰਡ ਦਾ ਕੰਮ ਹੈ ਜਿਹੜਾ ਨਹੀਂ ਹੁਣ ਦਿੱਤਾ ਜਾ ਰਿਹਾ ਇੱਕ ਨਾਲ ਤੁਹਾਨੂੰ ਤੀਜਾ ਟੋਬਾ ਦਿਖਾ ਰਹੇ ਆ ਪਹਿਲਾ ਟੋਬਾ ਤੁਹਾਨੂੰ ਜਿੱਦ ਕੁਦਰਤੀ ਨਿਕਾਸ਼ ਵਾਲਾ ਵਿਖਾਇਆ ਜਿੱਥੇ ਕੁਦਰਤੀ ਪਾਣੀ ਸਾਰੇ ਪਿੰਡ ਦਾ ਇਕੱਠਾ ਹੋ ਕੇ ਆਉਂਦਾ ਉਹ ਪਹਿਲਾਂ ਤੁਹਾਨੂੰ ਦਿਖਾ ਦਿੱਤਾ ਪਰ ਉਹ ਟੋਬਾ ਪੂਰਿਆ ਗਿਆ ਪੂਰਨ ਦੀ ਤਿਆਰੀ ਕੀਤੀ ਗਈ ਪਿੰਡ ਦੇ ਆਗੂ ਇਸ ਪਿੰਡ ਦਾ ਭਲਾ ਨਹੀਂ ਚਾਹੁੰਦੇ ਇਸ ਪਿੰਡ ਨੂੰ ਬਰਬਾਦ ਕਰਨਾ ਚਾਹੁੰਦੇ ਆ ਆ ਚੀਜ਼ਾਂ ਤੋਬਾ ਜਿੱਥੇ 2250 ਦਰਖਤ ਵੱਡੇ ਗਏ ਇਹ ਬਿਲਕੁਲ ਸਰਕਾਰੀ ਸਕੂਲ ਦੇ ਨਾਲ ਆ ਇੱਥੋਂ ਉਹ ਆ ਨਿਕਲਦਾ ਸੀ ਉਹ ਬੰਦ ਕਰ ਦਿੱਤਾ ਗਿਆ ਦਰਵਾਜ਼ਾ ਵੀ ਔਰ ਡੀਸੀ ਦਫ਼ਤਰ ਦੇ ਬਾਹਰ 3 ਮਹੀਨੇ ਤੋਂ ਇਸ ਪਿੰਡ ਦੇ ਵੀਰ ਨੌਜਵਾਨ ਧਰਨਾ ਲਾ ਕੇ ਬੈਠੇ ਹੋਏ ਆ ਕੋਈ ਸੁਣਵਾਈ ਨਹੀਂ ਕੋਈ ਅਪੀਲ ਨਹੀਂ ਔਰ ਇਸ ਤੋਬੇ ਦੇ ਵਿੱਚੋਂ 2250 ਦਰਖਤ ਵੱਡੇ ਗਏ ਕਿਹੜਾ ਜੰਗਲਾਤ ਵਿਭਾਗ ਵੱਢ ਕੇ ਲੈ ਗਿਆ ਕਿੱਥੇ ਵੇਚੇ ਗਏ ਉਹ ਲੱਕੜ ਕਿੱਥੇ ਗਈ ਕੋਈ ਪਤਾ ਨਹੀਂ ਔਰ ਇਸ ਟੋਬੇ ਦੀ ਸਾਰੀ ਮਿੱਟੀ ਵੇਚ ਦਿੱਤੀ ਗਈ ਕਿੱਥੇ ਵੇਚੀ ਗਈ ਉਹਦਾ ਕੀ ਹਿਸਾਬ-ਤਾਬਾ ਕੋਈ ਪਤਾ ਨਹੀਂ ਐਡੀ ਹਨੇਰ ਕਰਦੀ 2025 ਚੱਲ ਰਿਹਾ ਔਰ ਅਸੀਂ ਪੰਜਾਬ ਨੂੰ ਬਦਲਦੀਆਂ ਔਰ ਪੰਜਾਬ ਨੂੰ ਨਵੀਆਂ ਲਿਆਂ ਤੇ ਲੈਣ ਦੀ ਗੱਲ ਕਰ ਰਹੇ ਆ ਅੱਜ ਨੌਜਵਾਨ ਪਿੰਡ ਦੇ ਵਿਚਾਰੇ ਇਕੱਠੇ ਹੋ ਕੇ ਬਾਹਰ ਮੇਨ ਰੋਡ ਜਾਮ ਕਰਨ ਦੀਆਂ ਗੱਲਾਂ ਕਰ ਰਿਹਾ ਵੀ ਅਸੀਂ ਪਿੰਡ ਦਾ ਨਕਾਸ ਚਾਹੁੰਨੇ ਆ ਪਿੰਡ ਦਾ ਭਲਾ ਚਾਹੁੰਨੇ ਆ ਤੇ ਸਾਨੂੰ ਆਖਰਕਾਰ ਪਿੰਡ ਦੇ ਲਈ ਅਸੀਂ ਆਪਣਾ ਸਭ ਕੁਝ ਕੁਰਬਾਨ ਕਰ ਦੇਾਂਗੇ ਇਹਨਾਂ ਨੇ ਅੱਜ ਧਰਨਾ ਲਾਇਆ ਮੇਨ ਰੋਡ ਤੇ ਅਸੀਂ ਪਿੰਡ ਦੇ ਤੁਹਾਨੂੰ ਤਿੰਨ ਟੋਬੇ ਦਿਖਾ ਦਿੱਤੇ ਆ ਇੱਕ ਉਹ ਟੋਬਾ ਜਿਹੜਾ ਕੁਦਰਤੀ ਤੌਰ ਤੇ ਖਸਰਾ ਨੰਬਰ 63 ਜਿਹੜਾ ਸ਼ੁਰੂ ਤੋਂ ਚੱਲੇ ਆ ਰਿਹਾ ਜਿੱਥੇ ਪਿੰਡ ਦਾ ਸਾਰਾ ਪਾਣੀ ਆ ਜਾਂਦਾ ਤੇ ਪਿੰਡ ਨੂੰ ਕੋਈ ਪ੍ਰੋਬਲਮ ਨਹੀਂ ਪੈਂਦੀ ਪਰ ਇੱਥੇ ਪਾਣੀ ਲਿਆਉਣ ਲਈ ਕਰੋੜਾਂ ਰੁਪਇਆ ਖਰਚ ਕਰਨਾ ਪੈਣਾ ਤੇ ਫੇਰ ਵੀ ਪਾਣੀ ਇੱਥੇ ਆ ਨਹੀਂ ਰਿਹਾ ਔਰ ਜਦੋਂ ਇਹ ਪਾਣੀ ਇੱਥੋਂ ਭਰਦਾ ਤੇ ਪਿੰਡ 'ਚ ਫੇਰ ਵਾਪਸ ਜਾਂਦਾ ਇਹ ਘਰਾਂ ਚ ਤੁਹਾਨੂੰ ਵਿਖਾਇਆ ਸੀ ਇਸ ਵੀਡੀਓ ਦੇ ਵਿੱਚ ਉਸ ਘਰਾਂ ਦੀਆਂ ਕੰਧਾਂ ਦੇ ਵਿੱਚ ਤੇੜਾ ਆ ਗਈ ਆ ਤੇ ਇੱਕ ਬੀਬੀ ਨੇ ਸਾਨੂੰ ਦੱਸਿਆ ਕਿ ਕਹਿੰਦੇ ਜਦੋਂ ਅਸੀਂ ਰਾਤ ਨੂੰ ਸੌਂਨੇ ਆ ਨਾ ਤੇ ਸਾਨੂੰ ਉਹ ਤੇੜਾ ਦੇ ਵਿੱਚੋਂ ਬਾਹਰ ਗਲੀ ਵਿੱਚ ਕੌਣ ਆਇਆ ਕੌਣ ਜਾਂਦਾ ਇੰਨੀਆਂ ਵੱਡੀਆਂ ਤੇੜਾ ਸਾਫ਼ ਦਿਖਦਾ ਵਾ ਇਹ ਹਾਲਾਤ ਨੇ ਪਿੰਡ ਦੇ ਆਗੂ ਇੱਥੋਂ ਦੇ ਐਮਐਲਏ ਮੰਤਰੀ ਸਹਿਬਾਨ ਸਾਰੇ ਰਲੇ ਹੋਏ ਆ ਪਤਾ ਨਹੀਂ ਕਿਉਂ ਇਹਨਾਂ ਕੋਲ ਵੋਟਾਂ ਲੈਣ ਲੱਗਿਆ ਤੇ ਤਰਲੇ ਕੱਢਦੇ ਆ ਭਾਈ ਸਾਡਾ ਸਾਨੂੰ ਵੋਟਾਂ ਪਾ ਦਿਓ ਅਸੀਂ ਤੁਹਾਡਾ ਸਾਰਾ ਕੰਮ ਕਰਾਂਗੇ ਹੁਣ ਸਾਰਾ ਪਿੰਡ ਇੱਕ ਪਾਸੇ ਆ ਤੇ ਤਿੰਨ ਚਾਰ ਪਿੰਡ ਦੇ ਪਰਿਵਾਰ ਇੱਕ ਪਾਸੇ ਆ ਜਿਨ੍ਹਾਂ ਨੇ ਸਾਰੇ ਪਿੰਡ ਨੂੰ ਦੁਖੀ ਕੀਤਾ ਹੋਇਆ ਸੋ ਅਸੀਂ ਚਾਹਾਂਗੇ ਪ੍ਰਸ਼ਾਸਨ ਇਹਨਾਂ ਗੱਲਾਂ ਵੱਲ ਧਿਆਨ ਦੇਵੇ ਇੱਥੋਂ ਦੇ ਡੀਸੀ ਸਾਹਿਬਾਨ ਧਿਆਨ ਦੇਣ ਔਰ ਇਹਨਾਂ ਦਾ ਜਿਹੜਾ ਮਸਲਾ ਹੈ ਜਲਦੀ ਹੱਲ ਕੀਤਾ ਜਾਵੇ ਨਹੀਂ ਤੇ ਇਹ ਮਸਲਾ ਕੱਲ ਨੂੰ ਵੱਡੇ ਪੱਧਰ ਤੇ ਹੋਰ ਕਿਸਾਨ ਜਥੇਵੰਦੀਆਂ ਵੀ ਆਉਣਗੀਆਂ ਹੋਰ ਵੱਡੇ ਜਿਹੜੇ ਆਗੂ ਵੀ ਆਉਣਗੇ ਫਿਰ ਵੱਡਾ ਮਸਲਾ ਬਣੇਗਾ ਫਿਰ ਵੀ ਕਰਨਾ ਪਏਗਾ ਕਰਨਾ ਅਖਰ ਕਰ ਪੈ ਰਹੀ ਹੈ ਇਹਨਾਂ ਨੂੰ ਤੇ ਫਿਰ ਜੇ ਅਸੀਂ ਚਾਹੁੰਦੇ ਹਾਂ ਕਿ ਪਹਿਲੇ ਕਰ ਲਿਆ ਜਾਵੇ ਤੇ ਚੰਗੀ ਗੱਲ ਹੈ ਧੰਨਵਾਦ